ਮੈਂ ਕਦੀ ਕਿਸੇ ਨੂੰ ਕਿਹਾ ਨਹੀਂ, ਕਦੀ ਪੈਸਾ ਨਹੀਂ ਮੰਗਿਆ, ਕਿ ਆਪੇ ਆ ਜਾਣਾ, ਆਪੇ ਘਰ ਚੱਲ ਜਾਣਾ। ਉਸ ਤੋਂ ਬਾਅਦ ਆਪੇ ਹੀ ਖਾਣਾ ਬਣਾਉਂਦੇ ਜਾ ਕੇ। ਪਾਪਾ ਲੇਟ ਆਉਂਦੇ, ਆਪੇ ਜਾ ਕੇ ਰੋਟੀ ਬਣਾਉਣੀ ਪੈਂਦੀ ਆ ਤੇ ਆਪੇ ਸਭ ਕੁਝ ਕਰਨਾ ਪੈਂਦਾ।
ਜਿਹੜਾ ਬਾਰ੍ਹਵੀਂ ਕਰ ਲਈ ਹੈ ਪਰ I T I ਕਰਨਾ ਚਾਹੁੰਦਾ, ਸਿਰਫ ਉਹਦੇ ਵਾਸਤੇ ਪੈਸੇ ਨਹੀਂ ਹੈਗੇ ਤਾਂ ਮਜ਼ਦੂਰੀ ਕਰਦੇ ਪਏ।
ਹਾਂਜੀ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਬਟਾਲਾ ਦੇ ਆਪਾਂ ਜਿਹੜੇ ਮਜ਼ਦੂਰ ਆ ਉਹਨਾਂ ਦੇ ਵਿੱਚ ਆਏ ਆ, ਪਰ ਇੱਕ ਮਜ਼ਦੂਰ ਦਿਖਾਉਂਦੇ ਨੌਜਵਾਨ ਜਿਹੜਾ ਬਾਰ੍ਹਵੀਂ ਪਾਸ ਆ ਔਰ ਜਿਹੜੀ ਮਜ਼ਦੂਰੀ ਕਰਦਾ ਆਪਣੇ ਆਪਣੇ ਪਰਿਵਾਰ ਵਾਸਤੇ ਕਰਦਾ ਹੈ। ਮਾਤਾ ਉਹਨਾਂ ਦੀ ਡੈਥ ਹੋ ਚੁੱਕੀ ਮਾਤਾ ਦੀ, ਪਰ ਪਿਤਾ ਵੀ ਮਜ਼ਦੂਰੀ ਕਰਦਾ ਔਰ ਨਾਲ ਬੇਟਾ ਵੀ ਮਜ਼ਦੂਰੀ ਕਰਦਾ। ਸਿਰਫ ਇੱਕ ਭਰਾ ਪੜ੍ਹਾਉ ਪੜ੍ਹਾਉਂਦੇ ਪਏ ਆ ਉਹਨੂੰ, ਉਹਦੇ ਕਰਕੇ ਆਪਾਂ ਗੱਲ ਵੀ ਕਰਦੇ ਵੀਰ ਦੇ ਨਾਲ। ਕੀ ਨਾਮ ਤੁਹਾਡਾ?
ਮੇਰਾ ਨਾਮ ਅਨਮੋਲਪ੍ਰੀਤ ਸਿੰਘ ਹੈ।
ਕੀ ਲੋੜ ਪੈ ਗਈ ਮਜ਼ਦੂਰੀ ਦੀ? ਕਿੰਨਾ ਪੜ੍ਹੇ ਤੁਸੀਂ?
ਮੈਂ ਪਲੱਸ ਟੂ ਪਾਸ ਕੀਤੀ ਹੈ।
ਪਲੱਸ ਟੂ ਪੜ੍ਹ ਅੱਗੋਂ ਪੜ੍ਹੇ ਨਹੀਂ?
ਪੜ੍ਹਨਾ ਜੋ ਸਰ I T I ਕਰਨੀ ਆ, ਉਸ ਦੇ ਲਈ ਫੀਸ ਜੋੜਨ ਡਿਆ ਜੋ। ਫਿਰ ਆਪੇ I T I ਕਰਨੀ, ਪਾਪਾ ਨੂੰ ਫਿਰ ਘਰ ਬਣਾਉਣ ਵਾਲਾ ਹੈ। ਇੱਕ ਕਮਰਾ ਹੈ, ਕਮਰੇ 'ਚ ਗੁਜ਼ਾਰਾ ਕਰੀਦਾ।
ਭਰਾ ਵੀ ਪੜ੍ਹਦਾ?
ਹਾਂਜੀ, ਉਹ ਦਸਵੀਂ 'ਚ ਪੜ੍ਹਦਾ।
ਉਹਦਾ ਖਰਚਾ ਫਿਰ ਕੌਣ ਕਰਦਾ?
ਉਹਦਾ ਖਰਚਾ ਪਾਪਾ ਹੀ ਕਰਦੇ ਜੋ, ਮੈਂ ਆਪਣਾ ਖਰਚਾ ਆਪੇ ਕਰਦਾ।
ਤੂੰ ਆਪਣੀ ਪੜ੍ਹਾਈ ਵਾਸਤੇ ਮਜ਼ਦੂਰੀ ਕਰਦਾ ਫਿਰ?
ਹਾਂਜੀ, ਮੈਂ ਅੱਗੇ ਪੜ੍ਹਨਾ ਚਾਹੁੰਦਾ।
ਲੱਗਦਾ ਵੀ ਮਜ਼ਦੂਰੀ ਕਰਕੇ ਬੰਦਾ ਪੜ੍ਹ ਸਕਦਾ?
ਮੈਨੂੰ ਤਾਂ ਲੱਗਦਾ ਸਰ, ਮੈਂ ਆਪਣੇ ਆਪ ਤੇ ਆਪੇ ਪੜ੍ਹ ਸਕਦਾ। ਮੈਂ ਕਦੀ ਕਿਸੇ ਨੂੰ ਕਿਹਾ ਨਹੀਂ, ਕਦੀ ਪੈਸਾ ਨਹੀਂ ਮੰਗਿਆ, ਕਿ ਆਪੇ ਆ ਜਾਣਾ, ਆਪੇ ਘਰ ਚੱਲ ਜਾਣਾ।
ਕਿਸੇ ਕੋ ਹੱਥ ਅੱਡਣ ਦੀ ਲੋੜ ਨਹੀਂ, ਮੈਂ ਮਜ਼ਦੂਰੀ ਕਰਕੇ ਹੀ ਪੜਾਂਗਾ।
ਆਪਾਂ ਆਪੇ ਪੜਾਂਗੇ। ਸਾਨੂੰ ਮੀਟਰ ਤੁਰੇ ਫਿਰਦੇ ਆ, ਆਪਾਂ ਨੇ ਕਦੀ ਕੀਤਾ।
ਅੱਖਾਂ 'ਚ ਅੱਥਰੂ ਵੀ ਆਉਂਦੇ ਪਏ ਆ। ਮਾਤਾ ਦੀ ਡੈਥ ਕਦੋਂ ਹੋਈ ਸੀ?
ਉਹ ਦੋ ਹਜ਼ਾਰ ਸਤਾਰਾਂ ਚ ਪੂਰੇ ਹੋਏ ਸੀ। ਉਸ ਤੋਂ ਬਾਅਦ ਆਪੇ ਹੀ ਖਾਣਾ ਬਣਾਉਂਦੇ ਜਾ ਕੇ। ਪਾਪਾ ਲੇਟ ਆਉਂਦੇ, ਆਪੇ ਜਾ ਕੇ ਰੋਟੀ ਬਣਾਉਣੀ ਪੈਂਦੀ ਆ ਤੇ ਆਪੇ ਸਭ ਕੁਝ ਕਰਨਾ ਪੈਂਦਾ।
ਜਦੋਂ ਬੰਦਾ ਮਜ਼ਦੂਰੀ ਕਰਕੇ ਜਾਂਦਾ ਥੱਕਿਆ ਹੁੰਦਾ ਪੂਰਾ, ਪਰ ਜਾ ਕੇ ਰੋਟੀ ਵੀ ਬਣਾਉਣੀ ਪੈਂਦੀ, ਬੜਾ ਔਖਾ ਹੋ ਜਾਂਦਾ ਹੈ।
ਬਹੁਤ ਔਖਾ ਸਰ, ਜਾ ਕੇ ਸਬਜ਼ੀ ਬਣਾਉਣੀ, ਰੋਟੀ ਬਣਾਉਣੀ, ਫਿਰ ਜਾ ਕੇ ਨਹਾਉਣਾ, ਫਿਰ ਜਾ ਕੇ ਖਾਣੀ, ਸਾਰਾ ਕੰਮ ਕਰਨਾ, ਲੀੜੇ ਕੱਪੜੇ ਧੋਣੇ, ਸਬਜ਼ੀ ਭਾਂਡੇ ਮਾਂਜਣੇ।
ਭਰਾ ਕਿੱਡਾ ਕੁ ਛੋਟਾ?
ਉਹ ਦਸਵੀਂ ਚ ਪੜ੍ਹਦਾ ਜੀ।
ਉਹ ਕੰਮ ਕੁੰਮ ਤੇ ਕੋਈ ਕਰ ਨਹੀਂ ਸਕਦਾ ਕਿਉਂਕਿ ਉਹ ਪੜ੍ਹਦਾ, ਜਾਂ ਤਾਂ ਕੋਈ ਪੜ੍ਹਾਈ ਕਰਾ ਦਾਂਗੇ ਤੇ ਜਾਂ ਕੰਮ ਕਰੇਗਾ।
ਹਾਂਜੀ। ਹਾਂਜੀ, ਜਾਂ ਉਹਨੂੰ ਕਹੀਦਾ ਪੜ੍ਹ ਲਾ ਤੂੰ, ਉਹ ਆਪਣੀ ਪੜ੍ਹੀ ਜਾਂਦਾ ਆਰਾਮ ਨਾਲ।
ਪਰ ਤੂੰ ਜਿਹੜਾ ਬਾਰ੍ਹਵੀਂ ਕਰ ਲਈ ਹੈ ਪਰ I T I ਕਰਨਾ ਚਾਹੁੰਦਾ, ਸਿਰਫ ਉਹਦੇ ਵਾਸਤੇ ਪੈਸੇ ਨਹੀਂ ਹੈਗੇ ਤਾਂ ਮਜ਼ਦੂਰੀ ਕਰਦੇ ਪਏ।
ਹਾਂਜੀ।
ਜੇ ਵੀਰ ਪੜ੍ਹ ਜਾਂਦਾ ਤੂੰ ਤੇ ਕੀ ਬਣਨਾ ਚਾਹੁੰਦਾ? ਮਾਂ ਪਿਓ ਦਾ ਸੁਪਨਾ ਜਿਹੜਾ ਵਾ ਪੂਰਾ।
ਮੈਂ ਤਾਂ ਉੱਦਾਂ ਕਿਹਾ ਸੀ ਵੀ ਭਰਤੀ ਵੇਖਣੀ ਆ, ਭਰਤੀ 'ਚ ਵੀ ਮੇਰੇ ਅਹ, ਇੱਕ ਗੁੱਟ ਟੁੱਟਾ ਵਾ, ਇੱਕ ਮੈਨੂੰ ਥਾਇਰਾਇਡ ਆ।
ਗੁੱਟ ਕਿੱਦਾਂ ਟੁੱਟਾ?
ਗੁੱਟ ਏਦਾਂ ਦਿਹਾੜੀ ਕਰਨ ਗਿਆ ਤੇ ਉਹ ਬਾਟਾ ਉੱਤੇ ਡਿੱਗ ਪਿਆ।
ਲੱਗਦਾ ਨਹੀਂ ਇੱਕ ਜਿਹੜਾ ਇਹਦੇ ਨਾਲ ਨਾਲ ਕਈ ਨਾਲ ਔਖੇ ਕੰਮ ਵੀ ਕਿਸ ਤਰ੍ਹਾਂ ਔਖਾਂ ਆ ਜਾਂਦੀਆਂ ਵਾ, ਹੀ ਆ ਜਾਂਦਾ, ਕੀ ਲੱਗਦਾ ਤੁਹਾਨੂੰ?
ਪਰ ਹੈਗਾ ਤਾਂ ਬਹੁਤ ਮੁਸ਼ਕਿਲ ਹੈ, ਕਰਨਾ ਤਾਂ ਪੈਣਾ ਹੀ ਆ। ਮਨ ਨਾਲ ਸੋਚੀਦਾ ਕਰਨਾ ਤੇ ਸਾਨੂੰ ਹੀ ਪੈਣਾ, ਕਿਸੇ ਨੇ ਤੁਹਾਡਾ ਕਰਨਾ ਨਹੀਂ। ਗਲੀ ਗੁਆਂਢ ਚੱਲ ਮਸਾਂ ਮੋਟਰ ਬੋਲ ਜਾਂਦਾ ਵਾ, ਕਿਸੇ ਦੇ ਘਰ ਜਾਇਆ ਨਹੀਂ ਜਾਂਦਾ। ਦਿਹਾੜੀ ਜਾ ਜੀਦਾ, ਜਾ ਕੇ ਕੰਮ ਕਰਕੇ ਤੇ ਬਹਿ ਜੀਦਾ ਜਾ ਕੇ, ਆਪਣਾ ਟੀ ਵੀ ਵੇਖੀਦਾ। ਘਰ 'ਚ ਇੱਕ ਸਾਈਕਲ, ਉਹ 'ਚ ਡੈਡੀ ਜਾਂਦੇ, ਮੈਂ ਤੁਰ ਕੇ ਆਉਣਾ ਫਿਰ।
ਆਉਂਦਾ ਕਿੱਥੋਂ?
ਮੈਂ ਜੈਂਤੀਪੁਰ ਲਾਗੇ ਮਾਟਰ ਪਿੰਡ,
ਕਿੰਨੇ ਕਿਲੋਮੀਟਰ ਹੈ ਇੱਥੇ ਜਨਤਾ?
ਇੱਥੋਂ ਅਠਾਰਾਂ ਕਿਲੋਮੀਟਰ ਜਾ।
ਤੁਸੀਂ ਦੇਖ ਸਕਦੇ ਜੇ ਇਹ ਵੀਰ ਜਿਹੜਾ ਵਾ ਆਪਣਾ ਪਰਿਵਾਰ ਪਾਲਦਾ, ਪਰ ਉਹਦੇ ਜਿਹੜੇ ਅੱਖਾਂ ਦੇ ਅੱਥਰੂ ਵੇਖੋ, ਉਹਦੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ। ਆਪਾਂ ਹੋਰ ਵੀ ਗੱਲ ਕਰਦੇ ਵੀਰ ਦੇ ਨਾਲ ਵੀ ਇਹਨਾਂ ਦੀ ਮਾਤਾ ਦੀ ਜਦੋਂ ਡੈਥ ਹੋਈ ਸੀ, ਜਦੋਂ ਮਾਤਾ ਦੀ ਡੈਥ ਹੋਈ ਸੀ ਉਦੋਂ ਹੀ ਮਜ਼ਦੂਰੀ ਕਰਨੀ ਸ਼ੁਰੂ ਕੀਤੀ ਕਿ ਉਸ ਤੋਂ ਬਾਅਦ ਕਰ?
ਨਹੀਂ, ਉਦੋਂ ਮੈਂ ਅੱਠਵੀਂ 'ਚ ਪੜ੍ਹਦਾ ਸੀ। ਉਦੋਂ ਮੈਂ ਅੱਠਵੀਂ 'ਚ, ਉਸ ਤੋਂ ਬਾਅਦ ਮੈਂ ਦੋ ਸਾਲ ਪੜ੍ਹਿਆ ਨਹੀਂ। ਫਿਰ ਫਿਰ ਪਾਪਾ ਨੇ ਫਿਰ ਨੌਵੀਂ 'ਚ ਸ਼ੁਰੂ ਕੀਤਾ, ਫਿਰ ਪੜ੍ਹਾਈ ਸ਼ੁਰੂ ਕੀਤੀ, ਫਿਰ ਦੁਬਾਰਾ ਸ਼ੁਰੂ ਕੀਤਾ, ਫਿਰ ਪਲੱਸ ਟੂ ਕੀਤੀ ਮੈਂ ਸ਼ੇਖਪੁਰ ਸਕੂਲ ਜੈਂਤੀਪੁਰ, ਉੱਥੇ ਪਲੱਸ ਟੂ ਕੀਤੀ ਆ। ਤੇ ਉਸ ਕਰਕੇ ਸਾਰੇ ਮੈਨੂੰ ਜਿਹੜੇ ਸਕੂਲ ਦੇ ਸਾਰੇ ਆਂਦੇ, ਤੂੰ I T I ਕਰ ਲੈ ਇਲੈਕਟ੍ਰੀਸ਼ਨ ਦੀ, ਤੈਨੂੰ ਸੀਟ ਦਵਾ ਦਾਂਗੇ। ਮੈਂ ਇਸ ਕਰਕੇ ਇਲੈਕਟ੍ਰੀਸ਼ਨ ਦੀ ਸੀਟ ਲੈਣਾ ਚਾਹੁੰਦਾ।
ਕਿੰਨੇ ਕੁ ਪੈਸੇ ਲੱਗ ਜਾਣੇ ਹੋਰ ਤੇ ਜਿਹੜੇ ਜਿਹਦੇ ਕਰਕੇ ਤੁਸੀਂ ਮਜ਼ਦੂਰੀ ਕਰਦੇ ਪਏ ਪੜ੍ਹਾਈ ਵਾਸਤੇ?
ਅਠਾਰਾਂ ਹਜ਼ਾਰ ਰੁਪਈਆ ਫੀਸ ਕਹੀ ਜੀ ਉਹਨਾਂ ਨੇ, ਦਾਖਲਾ ਫੀਸ ਅਠਾਰਾਂ ਹਜ਼ਾਰ ਰੁਪਈਆ।
ਪਰ ਅੱਜ ਦੇ ਸਮੇਂ 'ਚ ਜਿਸ ਤਰ੍ਹਾਂ ਦਿਹਾੜੀ ਕਰਦੇ ਪਏ, ਦਿਹਾੜੀ ਦੇ ਨਾਲ ਰੋਟੀ ਨਹੀਂ ਚੱਲਣੀ, ਫਿਰ ਅਠਾਰਾਂ ਹਜ਼ਾਰ ਕਿਸ ਤਰ੍ਹਾਂ ਇਕੱਠਾ ਕਰੋਗੇ?
ਸਰ ਇੱਦਾਂ ਹੀ ਇੱਕ ਕਮੇਟੀ ਪਾਈ ਹੈ ਪੈਂਤੀ ਹਜ਼ਾਰ ਵਾਲੀ, ਪਰ ਉਹ ਕਮੇਟੀ ਮੈਂ ਤਾਰੀ ਜਾਂਦਾ ਆਪੇ।
ਤੇ ਜੋ ਵੀ ਆਪਣੇ ਸਿਰ ਤੇ ਹੀ ਕਰਦੇ ਪਏ ਹੋ, ਕਿਉਂਕਿ ਪਾਪਾ ਤੇ ਚਲੋ ਰੋਟੀ ਚਲਾਉਂਦੇ ਹੋਣਗੇ ਘਰ ਦੇ। ਬੜਾ ਔਖਾ ਟਾਈਮ ਹੈ।
ਸਰ ਬਹੁਤ ਔਖਾ।
ਤੁਹਾਡੇ ਮੰਮਾ ਦਾ ਕੀ ਸੁਪਨਾ ਸੀ? ਕਿਉਂਕਿ ਜਦੋਂ ਉਹਨਾਂ ਦੀ ਡੈਥ ਹੋ ਗਈ ਆ, ਹੁੰਦਾ ਵੀ ਮੇਰੀ ਮਾਂ ਦਾ ਸੁਪਨਾ ਸੀ ਇਹ ਵੀ ਮੈਂ ਇਹ ਬਣਨਾ ਚਾਹੁੰਦਾ, ਉਹਨਾਂ ਦਾ ਸੁਪਨਾ ਕੀ ਸੀ ਜਿਹੜਾ ਪੂਰਾ ਕਰਨਾ ਚਾਹੁੰਦੇ ਤੁਸੀਂ?
ਜਦੋਂ ਉਹਨਾਂ ਦੀ ਡੈਥ ਹੋਈ ਮੈਂ ਹੀ ਸੱਤ ਸਾਲ ਦਾ ਸੀ, ਮੇਰਾ ਭਰਾ ਪੰਜ ਸਾਲ ਦਾ ਸੀਗਾ। ਉਸ ਕਰਕੇ ਮੈਂ ਬਹੁਤ ਉਦੋਂ ਤੋਂ ਆਪਾਂ ਰੋਟੀ ਪਾਣੀ ਬਣਾਉਣ ਲੱਗ ਪਏ। ਇਨਫੈਕਸ਼ਨ ਹੋਈ, ਤਿੰਨ ਸਾਲ ਮੰਮਾ ਦਾ ਇਲਾਜ ਕਰਾਇਆ, ਸੱਤ ਲੱਖ ਰੁਪਏ ਉਦੋਂ ਲੱਗਾ ਸੀ। ਘਰ ਵੇਚਿਆ, ਸਭ ਕੁਝ ਵੇਚਿਆ, ਇਨਵੇਟਰ, ਸਕੂਟਰੀ, ਸਭ ਕੁਝ ਗਹਿਣੇ ਵਿੱਚ।
ਘਰ ਹੁਣ ਹੁਣ ਕਿੱਥੇ ਰਹਿੰਦੇ ਤੁਸੀਂ?
ਹੁਣ ਜੇ ਕੰਮ ਮਰਨ ਲੱਗ ਗਿਆ ਕੰਮ, ਨੰਗਲ ਪਿੰਡ ਉੱਥੇ।
ਕਿਰਾਏ ਤੇ ਰਹਿੰਦੇ?
ਨਹੀਂ, ਆਪਣਾ ਹੀ।
ਇਹ ਦੇਖਿਆ ਵੀਰ ਨੂੰ ਤੁਸੀਂ ਵੀ ਜਿਹੜਾ ਆਪਣੇ ਪਰਿਵਾਰ ਵਾਸਤੇ, ਪਰਿਵਾਰ ਪਾਲਣ ਵਾਸਤੇ, ਭਰਾ ਨੂੰ ਪੜ੍ਹਾਉਣ ਵਾਸਤੇ ਇੱਕ ਮਜ਼ਦੂਰੀ ਕਰਦਾ ਪਿਆ ਹੈ। ਔਰ ਅੱਜ ਮਜ਼ਦੂਰ ਇਹ ਆ, ਆਪਾਂ ਤੁਹਾਨੂੰ ਇਹੀ ਹੀ ਸਟੋਰੀ ਦਿਖਾਉਣੇ ਆਏ ਸੀ ਵੀ ਜਿਹੜੇ ਮਜ਼ਦੂਰ ਆ ਉਹਨਾਂ ਦੇ ਕਿੱਦਾਂ ਦੇ ਹਾਲਾਤ ਹੁੰਦੇ ਆ। ਔਰ ਇਹ ਵੀਰ ਨੇ ਆਪਣਾ ਭਰਾ ਵੀ ਪਾਲਦਾ ਪਿਆ, ਪੜ੍ਹਾ ਪੜ੍ਹਾਉਣ ਦਿਆ ਵਾ, ਉਹਦੇ ਫਾਦਰ ਜਿਹੜੇ ਘਰ ਦੀ ਰੋਟੀ ਚਲਾਉਂਦੇ, ਨਾਲ ਨਾਲ ਆਪਣੀ ਪੜ੍ਹਾਈ ਦੇ ਪੈਸੇ ਵੀ ਜੋੜਦਾ ਪਿਆ ਵੀ ਮੈਂ ਕੱਲ੍ਹ ਨੂੰ ਕੱਲ੍ਹ I T I ਜਿਹੜੀ ਕਰਕੇ ਤੇ ਮੈਂ ਕਿਸੇ ਮੁਕਾਮ ਤੇ ਬਣ ਸਕਾਂ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.